ਸਰ, ਫਲੇਵਰ ਤਾਂ ਤੁਸੀਂ ਜਿਹੜਾ ਵੀ ਜੂਸ ਲੈ ਕੇ ਆਓਗੇ ਫਰੂਟ ਦਾ, ਉਸੇ ਨੂੰ ਹੀ ਮੈਂ ਇੱਕ ਚਾਸ਼ਣੀ ਦੀ ਸ਼ੇਪ ਦੇ ਕੇ ਤਾਂ ਉਸੇ ਦੇ ਵਿੱਚ ਉਸੇ ਹੀ ਫਲੇਵਰ ਦੀ ਜਲੇਬੀ ਬਣਾ ਦੇਵਾਂਗਾ ਜੀ। ਇੱਕ ਦਿਨ ਦਿਲਜੀਤ ਭਾਜੀ ਦਾ ਮੈਂ ਕੋਈ ਸੁਣੀ ਸੀਗੀ ਗੱਲ, ਉਹਨਾਂ ਨੇ ਕਿਹਾ ਸੀਗਾ, ਯਾਰ ਸੁਪਨੇ ਦੇਖੋ ਇੱਥੇ ਦੇ।
ਵੱਡੇ ਸੁਪਨੇ ਦੇਖੋ।
ਵੱਡੇ ਸੁਪਨੇ ਦੇਖੋ, ਬਸ ਇੰਨਾ ਕੁ ਸੁਪਨਾ ਦੇਖ ਕੇ ਘਰੇ ਨਾ ਬਹਿ ਜਾਇਆ ਕਰੋ। ਬਸ ਮੈਨੂੰ ਉਸ ਦਿਨ ਤੋਂ ਅੱਗ ਐਸੀ ਪੈਦਾ ਹੋਈ ਸਰੀਰ ਦੇ ਵਿੱਚ ਕਿ ਯਾਰ ਬਸ ਐਂ ਲੱਗੇ ਵੀ ਪੰਜਾਬੀ ਆ ਗਏ ਹੋਏ ਤੇ ਛਾ ਗਏ ਹੋਏ ਪੰਜਾਬੀ। ਉਹ ਕਹਿੰਦੇ ਆ ਨਾ, ਹਲਵਾਈ ਆਪਣੀ ਮਠਿਆਈ ਆਪ ਨਹੀਂ ਖਾਂਦਾ, ਮੈਂ ਤਾਂ ਅੱਧਾ ਅੱਧਾ ਕਿਲੋ ਖਾ ਜਾਂਦਾ ਜਲੇਬੀ ਆਪ ਹੀ ਜੀ।
ਅੱਛਾ ਬਾਈ।
ਤਗੜੇ ਅਫਸਰ ਦੀ ਤਨਖਾਹ ਲੈ ਰਿਹਾ ਮੈਂ ਜੀ। ਅੱਛਾ। ਸਿਰਫ 4 ਘੰਟੇ 5 ਦੇ ਵਿੱਚ ਹੀ।
4-5 ਘੰਟੇ। ਇਹ ਕਿ ਕਾਫੀ ਲੋਕ ਬੰਦ ਕਰਾਉਣ ਦੇ ਵਿੱਚ ਵੀ ਆਏ ਸੀ ਤੁਹਾਡਾ ਸਟਾਲ, ਤੁਹਾਡੀ ਰੇਹੜੀ, ਉਹ ਕੀ ਕਿੱਸਾ ਸੀ, ਉਹ ਵੀ ਦੱਸ ਦਿਓ ਜਰਾ।
ਇਹ ਸਰ
ਪੰਜਾਬ ਦੇ ਨੌਜਵਾਨ ਹੁਣ ਆਪਣਾ ਕਿੱਤਾ ਕਰਨਾ ਸ਼ੁਰੂ ਕਰ ਗਏ ਨੇ। ਭਾਵੇਂ ਕਿ ਕਈ ਨੌਜਵਾਨ ਵਿਦੇਸ਼ਾਂ ਵਿੱਚ ਜਾ ਰਹੇ ਨੇ, ਪਰ ਅੱਜ ਕੱਲ੍ਹ ਪੰਜਾਬ ਦੇ ਵਿੱਚ ਆਪਣਾ ਬਿਜ਼ਨਸ ਨੌਜਵਾਨ ਕਰਨ ਤੇ ਸ਼ੁਰੂ ਕਰਨ ਲੱਗ ਗਏ ਨੇ। ਤੁਸੀਂ ਦੇਖੋ ਕਿ ਇੱਕ ਤੁਹਾਨੂੰ ਤਸਵੀਰ ਦਿਖਾਉਂਦੇ ਆ, ਤੁਹਾਨੂੰ ਦੂਰ ਤੋਂ ਤਾਂ ਇਹ ਲੱਗੇਗਾ Diljit Dosanjh ਕਿਤੇ ਜਲੇਬੀਆਂ ਬਣਾਉਣ ਲੱਗ ਗਿਆ, ਪਰ ਇਹ Diljit Dosanjh ਦੀ ਲੁੱਕ ਹੈ ਜੋ ਨੌਜਵਾਨ ਨੇ ਐਕਸੈਪਟ ਕੀਤੀ ਹੈ, ਜਿਸ ਤੋਂ ਬਾਅਦ ਜਾ ਕੇ ਦੱਸਿਆ ਜਾ ਰਿਹਾ ਕਿ ਕੰਮਕਾਰ ਦੇ ਵੀ ਫਰਕ ਪੈ ਗਿਆ। ਦੂਜੇ ਪਾਸੇ ਤੁਸੀਂ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਹੈ। ਤਾਂ ਕੰਮਕਾਰ ਕੋਈ ਵੀ ਮਾੜਾ ਨਹੀਂ ਹੁੰਦਾ, ਕੋਈ ਛੋਟਾ ਕੋਈ ਵੱਡਾ ਨਹੀਂ ਹੁੰਦਾ। ਪਰ ਤੁਸੀਂ ਦੇਖੋ ਕਿ ਜਲੇਬੀਆਂ ਵੱਖ-ਵੱਖ ਫਲੇਵਰ ਦੀਆਂ ਨੇ ਇਹਦੇ ਕੋਲ, ਜੋ ਕਿ ਅੱਜ ਕੱਲ੍ਹ ਬਹੁਤ ਫੇਮਸ ਹੋ ਚੁੱਕਾ ਹੈ ਇਹ ਨੌਜਵਾਨ ਦਿਲਜੀਤ ਦੀ ਲੁੱਕ ਨਾਲ ਵੀ, ਦੂਜੇ ਪਾਸੇ ਵੱਖ-ਵੱਖ ਤਰ੍ਹਾਂ ਦੇ ਫਲੇਵਰਾਂ ਦੇ ਜੋ ਜਲੇਬੀਆਂ ਬਣਾ ਰਿਹਾ। ਤਾਂ ਨੌਜਵਾਨਾਂ ਨਾਲ ਗੱਲ ਵੀ ਕਰਾਂਗੇ, ਕਿੱਥੇ ਇਹਨਾਂ ਦਾ ਸਟਾਲ ਹੈ ਤੇ ਕਿਹੜੇ-ਕਿਹੜੇ ਫਲੇਵਰ ਇਹਨਾਂ ਕੋਲ ਨੇ, ਤੇ ਦੂਜੇ ਪਾਸੇ ਜਿਹੜਾ ਇਹ ਕੰਮ ਇਹਨਾਂ ਨੇ ਸ਼ੁਰੂ ਕੀਤਾ ਹੈ, ਇਹਦੇ ਵਿੱਚ ਕਿਹੜੀ-ਕਿਹੜੀਆਂ ਔਂਕੜਾਂ ਆਈਆਂ। ਦੱਸਿਆ ਜਾ ਰਿਹਾ ਕਿ ਕਈ ਲੋਕ ਪੱਗ ਨੂੰ ਦੇਖ ਕੇ ਇਹਨਾਂ ਦੇ ਨੂੰ ਕੰਮ ਬੰਦ ਵੀ ਕਰਾਉਣ ਆ ਗਏ ਸੀ, ਕਾਫੀ ਮੁਸ਼ਕਲਾਂ ਝੱਲੀਆਂ ਨੇ, ਪਰ ਅੱਜ ਨੌਜਵਾਨ, ਸਾਥ ਮਿਲ ਰਿਹਾ ਨੌਜਵਾਨ ਨੂੰ ਹਰ ਚੀਜ਼ ਦਾ। ਬਾਈ, ਆ ਕਿਵੇਂ ਤੁਹਾਡੇ ਮਨ ਦੇ ਵਿੱਚ ਕਿਵੇਂ ਆਇਆ? ਸਭ ਤੋਂ ਪਹਿਲਾਂ ਜਲੇਬੀਆਂ ਵਾਲਾ ਦੱਸ ਦਿਓ ਕਿ ਜਲੇਬੀਆਂ ਵੱਖ-ਵੱਖ ਫਲੇਵਰ ਦੀ ਤੁਸੀਂ ਬਣਾ ਰਹੇ ਹੋ, ਕਿਹੜੇ-ਕਿਹੜੇ ਫਲੇਵਰ ਦੀ?
ਇਹ ਸਰ, ਫਲੇਵਰ ਤਾਂ ਤੁਸੀਂ ਜਿਹੜਾ ਵੀ ਜੂਸ ਲੈ ਕੇ ਆਓਗੇ ਫਰੂਟ ਦਾ, ਉਸੇ ਨੂੰ ਹੀ ਮੈਂ ਇੱਕ ਚਾਸ਼ਣੀ ਦੀ ਸ਼ੇਪ ਦੇ ਕੇ ਤਾਂ ਉਸੇ ਦੇ ਵਿੱਚ ਉਸੇ ਹੀ ਫਲੇਵਰ ਦੀ ਜਲੇਬੀ ਬਣਾ ਦੇਵਾਂਗਾ ਜੀ।
ਅੱਛਾ, Diljit Dosanjh ਦੀ ਲੁੱਕ ਦਾ ਕੀ ਰਾਜ਼ ਹੈ ਇਹ? ਇਹ ਤੁਸੀਂ ਲੁੱਕ ਕਿਉਂ ਪਾਈ? ਕੀ ਕੰਮਕਾਰ ਘੱਟ ਚੱਲਦਾ ਸੀ ਪਹਿਲਾਂ ਕਿ ਦਿਲਜੀਤ ਦੀ ਲੁੱਕ ਨਾਲ ਜ਼ਿਆਦਾ ਚੱਲ ਪਿਆ?
ਨਹੀਂ ਸਰ, ਮੈਂ ਇਹ ਲੁੱਕ ਨਾਲ ਮੈਂ ਦੁਕਾਨ ਪਰ ਨਹੀਂ ਖੜਦਾ, ਮੇਰੀ ਇੱਕ ਸਿੰਪਲ ਲੁੱਕ ਹੁੰਦੀ ਆ। ਤੇ ਆਹ ਮੈਂ ਦਿਲਜੀਤ ਭਾਜੀ ਦਾ ਪਹਿਰਾਵਾ, ਆਪਾਂ ਉਹਨਾਂ ਦੇ ਬਰਾਬਰ ਹੀ ਨਹੀਂ ਕਰ ਸਕਦੇ। ਉਹਨਾਂ ਦਾ ਪਹਿਰਾਵਾ ਤਾਂ ਪਾਇਆ, ਮੈਂ 2 ਸਾਲ ਤੋਂ ਨਾ ਮੇਰੇ ਤੋਂ ਮਰਦਾਨੀ ਨਹੀਂ ਬਣ ਰਹੀ ਸੀ, ਮੈਂ ਨੈਗੇਟਿਵ ਹੋ ਗਿਆ ਸੀ ਬਹੁਤ, ਛੱਡ ਪਰੇ, ਕਿਆ ਫਾਇਦਾ ਯਾਰ, ਰੇਹੜੀ ਲਾਊਂਗਾ, ਮਰਦਾਨੀ ਨਹੀਂ ਲੱਗ ਰਹੀ। ਤੇ ਇੱਕ ਦਿਨ ਦਿਲਜੀਤ ਭਾਜੀ ਦਾ ਮੈਂ ਕੋਈ ਸੁਣੀ ਸੀਗੀ ਗੱਲ, ਉਹਨਾਂ ਨੇ ਕਿਹਾ ਸੀਗਾ, ਯਾਰ ਸੁਪਨੇ ਦੇਖੋ ਇੱਥੇ ਦੇ।
ਵੱਡੇ ਸੁਪਨੇ ਦੇਖੋ।
ਵੱਡੇ ਸੁਪਨੇ ਦੇਖੋ, ਬਸ ਇੰਨਾ ਕੁ ਸੁਪਨਾ ਦੇਖ ਕੇ ਘਰੇ ਨਾ ਬਹਿ ਜਾਇਆ ਕਰੋ। ਬਸ ਮੈਨੂੰ ਉਸ ਦਿਨ ਤੋਂ ਅੱਗ ਐਸੀ ਪੈਦਾ ਹੋਈ ਸਰੀਰ ਦੇ ਵਿੱਚ ਕਿ ਯਾਰ ਬਸ ਐਂ ਲੱਗੇ ਵੀ ਪੰਜਾਬੀ ਆ ਗਏ ਹੋਏ ਤੇ ਛਾ ਗਏ ਹੋਏ ਪੰਜਾਬੀ। ਬਸ ਆਪਾਂ ਖਿਲਾਰਾ ਪਾ ਦੂੰਗੇ। ਬਸ ਉਸ ਟਾਈਮ ਤੋਂ 1.5 ਮਹੀਨੇ ਬਾਅਦ ਮੈਨੂੰ ਪੂਰਾ ਪਰਫੈਕਟ, ਮੈਂ ਪੂਰੀ ਐਨ ਬਿਲਕੁਲ ਜਿਹਨੂੰ ਕਹਿੰਦੇ ਆ ਨਾ ਵੀ ਮੁੱਠੀ ਦੇ ਵਿੱਚ ਕਰ ਲਿਆ ਆਪਣਾ ਟੈਂਪਰੇਚਰ ਜਿਹੜਾ ਵੀ ਹੈ ਤੀ ਮਰਦਾਨੀ ਦਾ। ਉਹ 1.5 ਮਹੀਨੇ ਬਾਅਦ ਐਸੀ ਬਖਸ਼ਿਸ਼ ਹੋਈ ਮਾਲਕ ਦੀ, ਦਿਲਜੀਤ ਭਾਜੀ ਦੀ ਕਿਰਪਾ ਹੋਈ ਤੇ ਮਰਦਾਨੀ ਪਰਫੈਕਟ ਬਣਨ ਲੱਗ ਗਈ ਆਪਣੇ ਕੋਲ।
ਇਹ ਸਿੱਖਿਆ ਸੀ ਕਿਤੋਂ ਜਾਂ ਫਿਰ ਤੁਸੀਂ ਆਪ ਹੀ ਲੱਗ ਗਏ ਸ਼ੁਰੂ ਤੋਂ ਬਣਾਉਣ?
ਇਹ ਮੈਂ ਨਾ ਜਲੇਬੀਆਂ ਬਣਾਉਂਦਾ ਹੁੰਦਾ ਸੀਗਾ ਹਲਵਾਈਆਂ ਨਾਲ। ਉਹ ਮੰਮੀ ਜੀ ਕਹਿੰਦੇ ਹੁੰਦੇ ਸੀ ਖਾ ਕੇ, ਕਹਿੰਦੇ ਅਸੀਂ ਜਲੇਬੀਆਂ ਖਾਣੀਆਂ ਤੇਰੀਆਂ, ਤੇਰਾ ਨਾਨਾ ਜੀ ਜਲੇਬੀਆਂ ਬਣਾਉਂਦਾ ਸੀ, ਤੂੰ ਖਾ ਕੇ ਦੇਖਦਾ, ਤੂੰ ਉਂਗਲਾਂ ਚੱਟਦਾ ਰਹਿ ਜਾਂਦਾ।
ਮੰਮੀ ਜੀ ਨੂੰ ਪੁੱਛਿਆ, ਮੰਮੀ ਜੀ ਕਹਿੰਦੇ ਉਹ ਤੂੜੀ ਦੇ ਵਿੱਚ ਦੱਬਦੇ ਹੁੰਦੇ ਸੀਗੇ ਤੇ ਪਤਾ ਹੈ ਨਹੀਂ ਕੁਛ ਬਈ ਤੂੜੀ 'ਚ ਦੱਬਦੇ ਹੁੰਦੇ ਸੀ, ਸਾਨੂੰ ਤਾਂ ਪਤਾ ਨਹੀਂ ਆ। ਤੇ ਉਹ ਜਲੇਬੀ ਤੂੰ ਖਾ ਕੇ ਦੇਖਦਾ। ਫਿਰ ਮੈਂ ਤੂੜੀ ਵਾਲੇ ਪ੍ਰੋਸੈਸ ਨੂੰ ਫੋਲੋ ਕਰਿਆ। 2 ਸਾਲ ਰੈਗੂਲਰ ਸਮਾਨ ਡੋਲਿਆ ਮੈਂ ਬਣਾ ਬਣਾ ਕੇ, ਨਹੀਂ ਬਣ ਰਿਹਾ ਡੋਲਤਾ, ਨਹੀਂ ਬਣ ਰਿਹਾ ਡੋਲਤਾ। 2 ਸਾਲ ਬਾਅਦ ਨੈਗੇਟਿਵ ਹੋ ਕੇ ਘਰੇ ਬਹਿ ਗਿਆ ਸੀ ਮੈਂ। ਫਿਰ ਜਦੋਂ ਮੈਂ ਤੇ ਜਿਹੜੀ ਗੱਲ ਤੁਹਾਨੂੰ ਦੱਸੀ ਆ ਦਲਜੀਤ ਭਾਜੀ ਵਾਲੀ, ਫਿਰ ਮੇਰੇ ਖਾਨੇ ਪਈ ਆ ਗੱਲ ਉਸ ਟਾਈਮ। ਜਦੋਂ ਖਾਨੇ ਪਈ ਆ ਨਾ, ਬਸ ਫਿਰ ਐਂ ਦੇਖ ਲਓ, ਉਹ ਕਹਿੰਦੇ ਆ ਨਾ ਹਲਵਾਈ ਆਪਣੀ ਮਠਿਆਈ ਆਪ ਨਹੀਂ ਖਾਂਦਾ, ਮੈਂ ਤਾਂ ਅੱਧਾ ਅੱਧਾ ਕਿਲੋ ਖਾ ਜਾਂਦਾ ਜਲੇਬੀ ਆਪ ਆਪੇ ਜੀ।
ਅੱਛਾ ਬਾਈ, ਕਈ ਲੋਕ, ਕਈ ਨੌਜਵਾਨ ਸ਼ਰਮ ਹੀ ਮੰਨਦੇ ਨੇ ਕਿ ਅਸੀਂ ਪੱਗ ਬੰਨ੍ਹ ਕੇ ਜਾਂ ਫਿਰ ਪੰਜਾਬੀ ਆ ਕਿਹੜੇ ਕੰਮਾਂ 'ਚ ਪੈ ਗਏ, ਛੋਟਾ ਜਿਹਾ ਕੰਮ ਹੈ ਇਹ, ਹਲਵਾਈਆਂ ਦਾ ਅਲੱਗ ਕੰਮ ਹੈ, ਸਾਡਾ ਕੰਮ ਨਹੀਂ ਹੈ, ਅਸੀਂ ਤਾਂ ਗੱਡੀਆਂ 'ਚ ਘੁੰਮਣਾ, ਅਸੀਂ ਤਾਂ ਵਿਦੇਸ਼ਾਂ ਨੂੰ ਜਾਣਾ ਹੈ। ਪਰ ਤੁਸੀਂ ਆਪਣੀ ਧਰਤੀ ਤੇ, ਪੰਜਾਬ ਧਰਤੀ ਦੇ ਉੱਤੇ ਆਪਣਾ ਕੰਮ ਸ਼ੁਰੂ ਕਰਿਆ, ਕਿਹੜੀ ਕਿਹੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਤਾਂ ਕਿੰਨੇ ਕੁ ਲੋਕ ਹੁਣ ਐਪਰੀਸ਼ੀਏਟ ਕਰ ਰਹੇ ਨੇ ਤੁਹਾਨੂੰ?
ਇਹ ਦੇਖੋ ਸਰ, ਸ਼ੁਰੂ ਦੇ ਵਿੱਚ ਮੈਂ ਜਦੋਂ ਰੇਹੜੀ ਲਾਈ ਸੀ ਨਾ ਰੇਹੜੀ, ਤਾਂ ਮੈਨੂੰ ਇੰਨੀ ਸ਼ਰਮ ਆਉਣ ਲੱਗ ਗਈ ਯਾਰ, ਮੈਂ ਕਿਹਾ ਯਾਰ ਜੇ ਪੱਗ ਤਾਰਾਂ ਜਾਂ ਫਿਰ ਮੈਂ ਰੇਹੜੀ ਬੰਦ ਕਰਾਂ, ਮੈਂ ਕਿਆ ਕਰਾਂ? ਮੈਨੂੰ ਬੜੇ ਬੜੇ ਵਧੀਆ ਬੰਦੇ ਆ ਕੇ ਕਹਿੰਦੇ ਸੀਗੇ, ਯਾਰ ਭਾਜੀ ਕੋਈ ਨੌਕਰੀ ਕਰ ਲੈ, ਜੌਬ ਕਰ ਲੈ, ਸੋਹਣਾ ਸੁਨੱਖਾ ਮੁੰਡਾ ਤੂੰ ਹੈ, ਪੜ੍ਹਿਆ ਲਿਖਿਆ ਲੱਗ ਰਿਹਾ ਤੂੰ ਆਪਣਾ ਹਨਾ, ਕੋਈ ਕੰਮ ਧੰਦਾ ਹੋਰ ਕਰ ਲੈ, ਕਿਉਂ ਪੰਜਾਬੀਆਂ ਦੀ ਬਦਨਾਮੀ ਕਰਾ ਰਿਹਾ? ਔਰ ਜਿਹੜੇ ਬੰਦੇ ਬੋਲਦੇ ਸੀ ਨਾ ਉਸ ਟਾਈਮ, ਉਹੀ ਬੰਦੇ ਅੱਜ ਸਲੂਟ ਮਾਰਦੇ ਆ, ਵਾਹ ਜੀ ਵਾਹ ਭਾਜੀ ਕਰਕੇ ਦਿਖਾਇਆ। ਅੱਜ ਮਾਲਕ ਦੀ ਕਿਰਪਾ ਨਾਲ ਫੁੱਲ ਭੀੜ ਰਹਿੰਦੀ ਆ ਦੁਕਾਨ ਪਰ, ਫੁੱਲ ਭੀੜ। ਇੱਕ ਕਹਿੰਦੇ ਨਾ ਤਗੜੇ ਅਫਸਰ ਦੀ ਤਨਖਾਹ ਲੈ ਰਿਹਾ ਮੈਂ ਜੀ।
ਅੱਛਾ।
ਸਿਰਫ 4 ਘੰਟੇ 5 ਦੇ ਵਿੱਚ ਹੀ।
4-5 ਘੰਟੇ।
ਸ਼ਾਮੀ ਆਈਦਾ, 4:30, 5 ਵਜੇ ਆਈਦਾ ਜੀ, ਤੇ ਆਪਣਾ 11 ਵਜੇ ਵਾਪਸ ਚਲੀ ਜਾਈਦਾ ਰਾਤ ਨੂੰ।
ਦੱਸਿਆ ਜਾ ਰਿਹਾ ਕਿ ਕਾਫੀ ਲੋਕ ਬੰਦ ਕਰਾਉਣ ਦੇ ਵਿੱਚ ਵੀ ਆਏ ਸੀ ਤੁਹਾਡਾ ਸਟਾਲ, ਤੁਹਾਡੀ ਰੇਹੜੀ, ਉਹ ਕੀ ਕਿੱਸਾ ਸੀ, ਉਹ ਵੀ ਦੱਸ ਦਿਓ ਜਰਾ।
ਇਹ ਸਰ ਮੈਂ ਸ਼ੁਰੂ ਦੇ ਵਿੱਚ ਜਦੋਂ ਮੈਂ ਨਵਾਂ ਨਵਾਂ ਖੈੜ ਆਇਆ ਸੀ ਨਾ, ਤਾਂ ਮੈਨੂੰ ਕਹਿੰਦੇ ਸੀਗੇ ਯਾਰ ਇਹ ਪੰਜਾਬੀ ਬੰਦਾ ਆ ਗਿਆ ਤੇ ਤੂੰ ਪੰਜਾਬੀ ਨੂੰ ਖੜਨ ਨਹੀਂ ਦੇਣਾ, ਕੋਈ ਹੋਰ ਬੰਦਾ ਆਊਗਾ ਤਾਂ ਖੜਨ ਦੂੰਗੇ ਆਪਾਂ। ਬਹੁਤ ਮੁਸ਼ਕਲਾਂ ਆਈਆਂ, ਲੋਕ ਚੁਗਲੀ ਕਰਕੇ, ਉਹ ਗੱਲਾਂ ਕਰਕੇ, ਫੋਨ ਕਰਕੇ ਮੇਰਾ ਕਾਰਟ ਚੁਕਵਾ ਤਾ, ਕਈ ਵਾਰੀ ਕਾਰਟ ਕਮੇਟੀ ਵਾਲੇ ਲੈ ਗਏ, ਕਈ ਵਾਰੀ ਤੋੜ ਭੰਨ ਹੋਈ ਮੇਰੇ ਨਾਲ, ਕਈ ਵਾਰੀ ਮਤਲਬ ਚੁਕਾ ਤਾ, ਕਈ ਵਾਰੀ ਵਿਰੋਧੀਆਂ ਨੇ ਵਿਰੋਧ ਕਰਿਆ ਮੀਨਜ਼, ਪਰ ਮੈਂ ਹਿੰਮਤ ਨਹੀਂ ਹਾਰੀ। ਮੈਂ ਹਿੰਮਤ ਨਹੀਂ ਹਾਰੀ, ਕਿਹਾ ਕਿ ਕਈ ਵਾਰੀ ਮਨ ਦੇ ਵਿੱਚ ਆਈ ਸੀ ਕਿ ਗੱਲ ਯਾਰ ਮੈਂ ਪੱਗ ਤਾਰ ਦਵਾਂ, ਕਿਆ ਪਤਾ ਫਿਰ ਮੈਨੂੰ ਭਈਆ ਕੈਟਾਗਰੀ 'ਚ ਲੈ ਕੇ ਤੇ ਥੋੜਾ ਮੇਰਾ ਕੰਮ ਵੱਧ ਜੂਗਾ, ਕਿਉਂਕਿ ਪਰਿਵਾਰ ਚਲਾਉਣਾ, ਪੈਸੇ ਦੀ ਲੋੜ ਸੀ। ਹੁਣ ਅੱਗੋਂ ਨੈਗੇਟਿਵ ਰਿਸਪੌਂਸ ਆ ਰਿਹਾ, ਹੁਣ ਪਰਿਵਾਰ ਵੀ ਪਾਲਣਾ ਫਿਰ ਜੀ। ਤੇ ਪਰ ਦਲਜੀਤ ਭਾਜੀ ਨੂੰ ਜਦ ਦੇਖਿਆ ਨਾ ਵੀ ਯਾਰ ਬੰਦੇ ਨੇ ਇੱਕ ਉਹ ਚੌਰਸ ਟਾਈਪ ਦੀ ਪੱਗ ਬੰਨ੍ਹਦੇ ਹੁੰਦੇ ਸੀ ਸ਼ੁਰੂ ਦੇ ਵਿੱਚ, ਧਰਮਸ਼ਾਲਿਆਂ ਦੇ ਵਿੱਚ ਪ੍ਰੋਗਰਾਮ ਕਰਦੇ ਹੁੰਦੇ ਸੀ, ਪਿੰਡਾਂ ਵਾਲੇ ਧਰਮਸ਼ਾਲੇ।
ਹਾਂ ਹਾਂ
ਮੈਂ ਕਿਹਾ ਯਾਰ ਭਾਜੀ ਉਸ ਟਾਈਮ ਦੇ ਲੱਗੇ ਪਏ ਆ, ਇਹਨਾਂ ਨੇ ਕਦੇ ਪੱਗ ਬਾਰੇ ਨਹੀਂ ਸੋਚਿਆ, ਪਰ ਮੈਂ ਪਾਪੀ ਬੰਦਾ, ਮੈਂ ਸੋਚ ਰਿਹਾ। ਕਿਉਂ ਸੋਚਾਂ? ਨਹੀਂ, ਇਸ ਪੱਗ ਨੂੰ ਹੀ ਅੱਗੇ ਲੈ ਕੇ ਜਾਣਾ।
ਸੁਪਨਾ ਹੈ ਦਲਜੀਤ ਨੂੰ ਮਿਲਣ ਦਾ?
ਦਲਜੀਤ ਭਾਜੀ ਮੈਂ ਕਹਿੰਦਾ ਇੱਕ ਵਾਰੀ ਆ ਜਾਓ ਤੁਸੀਂ, ਬਸ ਮੇਰੇ ਹੱਥਾਂ ਦੀ ਜਲੇਬੀ ਖਾ ਜਾਓ ਨਾ। ਕਿਸੇ ਵੀ ਤਰ੍ਹਾਂ, ਕਿਸੇ ਵੀ ਤਰ੍ਹਾਂ, ਚਾਹੇ ਮੇਰੇ ਕੋਲ ਆ ਜਾਓ, ਚਾਹੇ ਮੈਂ ਤੁਹਾਡੇ ਕੋਲ ਆ ਜਾਵਾਂ, ਜਿਹੜਾ ਫਲੇਵਰ ਤੁਸੀਂ ਕਹੋਗੇ ਉਸੇ ਫਲੇਵਰ ਦੀ ਮੈਂ ਤੁਹਾਨੂੰ ਜਲੇਬੀ ਖਿਲਾਊਂਗਾ।
ਹੋਰ ਵੀ ਸੈਲੀਬ੍ਰਿਟੀ ਮਿਲਣ ਦੀ ਤਾਕ ਹੈ?
ਮਿਲਣਾ ਜ਼ਰੂਰ ਆ ਤੁਹਾਨੂੰ ਜੀ। ਬਿਲਕੁਲ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਅੱਛਾ, ਸੈਲੀਬ੍ਰਿਟੀ ਹੋਰ ਵੀ ਆਉਂਦੇ ਤੁਹਾਡੇ ਕੋਲ ਖਾਣ ਵਾਸਤੇ?
ਦੇਖੋ, ਆਪਾਂ ਕਿਸੇ ਦਾ ਨਾਮ ਤਾਂ ਨਹੀਂ ਲੈਂਦੇ, ਵੈਸੇ ਬਹੁਤ ਬੰਦੇ ਆ ਲਏ ਮੇਰੇ ਕੋਲ, ਬਹੁਤ ਸਿੰਗਰ ਵੀ ਆ ਲਏ, ਕਿਸੇ ਦਾ ਆਪਾਂ ਨਾਮ ਨਹੀਂ ਲਾਂਗੇ, ਕਿਉਂਕਿ ਮੇਰੇ ਕੋਲ ਹੁਣ ਛੋਟੀ ਜਿਹੀ ਰੇਹੜੀ ਆ, ਉਹ ਹੈਗੇ ਆ ਅਪ ਲੈਵਲ ਦੇ ਬੰਦੇ ਆ, ਆਪਾਂ ਇੱਕ ਛੋਟੀ ਜਿਹੀ ਰੇਹੜੀ ਪਰ ਫਿਰ ਕਹਿੰਦੇ ਆ ਨਾ ਵੀ ਐਡਾ ਵੱਡਾ ਬੰਦਾ ਰੇਹੜੀ 'ਤੇ ਚੱਲ ਕੇ ਆਇਆ ਹਨਾ, ਤੇ ਥੋੜਾ ਆਪਣੇ ਆਪ ਨੂੰ ਲੱਗਦਾ ਯਾਰ ਮੈਂ ਚੰਗੀ ਜਗ੍ਹਾ ਕਿਉਂ ਨਹੀਂ ਬਿਠਾ ਪਾਇਆ ਇਹਨੂੰ।
ਤੁਹਾਨੂੰ ਲੱਗਦਾ ਕਿ ਦਿਲਜੀਤ ਆ ਜਾਏਗਾ ਤੁਹਾਡੀ ਰੇਹੜੀ ਤੇ?
ਮੈਂ ਕਹਿੰਦਾ ਭਾਜੀ ਯਾਰ ਸਲੂਟ ਆ, ਬਸ ਆ ਪੱਗ ਦਾ ਯਾਰੀ ਕਰਕੇ ਨਾ ਦਿਲਜੀਤ ਭਾਜੀ ਜ਼ਰੂਰ ਆਉਂਗੇ, ਜ਼ਰੂਰ।
ਕਿਸੇ ਦਿਨ ਦੁਕਾਨ ਤੇ ਆਪਣੀ ਸ਼ਾਪ ਤੇ ਖੜ ਕੇ ਵੀ, ਜਿੱਦਾਂ ਤੁਸੀਂ ਰੇਹੜੀ ਦੇ ਉੱਤੇ ਖੜ ਕੇ ਵੀ ਇਸ ਲੁੱਕ ਦੇ ਵਿੱਚ ਕਿਤੇ ਜਲੇਬੀਆਂ ਬਣਾਈਆਂ?
ਇੱਕੋ ਦਿਨ ਆਇਆ ਸੀਗਾ, ਬਸ ਖਿਲਾਰੇ ਪੈ ਗਏ ਸੀ।
ਉਧਰ ਕੀ ਕੀ ਹੋਇਆ ਸੀ?
ਉਦੋਂ ਟ੍ਰੈਫਿਕ ਜਾਮ ਲੱਗ ਗਿਆ, ਬਸ ਫੋਨ ਆਣੇ ਸ਼ੁਰੂ ਹੋ ਗਏ, ਭਾਈ ਆਪਣੀ ਕਾਰ ਸਾਈਡ ਕਰ ਲਾ, ਠੀਕ ਆ, ਔਰ ਤੋਂ ਲੋਕਾਂ ਨੇ ਲੰਘਣਾ, ਤੂੰ ਰਸਤਾ ਬੰਦ ਕਰਤਾ ਜੀ।
ਅੱਛਾ, ਕਿਹੜੇ ਕਿਹੜੇ ਫਲੇਵਰ ਵੀ ਦੱਸ ਦਿਓ ਜਾਂਦੀ ਵਾਰੀ ਹੁਣ।
ਇਹ ਗ੍ਰੀਨ ਐਪਲ ਹੈ ਜੀ ਫਲੇਵਰ, ਇਹ ਪਾਈਨਐਪਲ ਫਲੇਵਰ ਹੈ ਜੀ। ਇਹ ਹੈਗਾ ਆਪਣਾ ਜਿਹੜਾ ਸ਼ੂਗਰ ਹੁੰਦਾ ਜੀ ਨਾਰਮਲ, ਤੇ ਇਹ ਹੈਗਾ ਜੀ ਆਪਣਾ ਘਰ ਦਾ ਗੁੜ ਬਣਾਇਆ ਪਿਆ ਜੀ।
ਗੁੜ ਦਾ ਬਣਿਆ।
ਹਾਂਜੀ, ਬਿਲਕੁਲ।
ਸ਼ਾਪ ਜਾਂਦੇ ਹੋਏ ਦੱਸ ਦਿਓ ਕਿੱਥੇ ਕਿ ਤੁਹਾਡੀ, ਲੋਕ ਤੁਹਾਡੇ ਕੋਲ ਆ ਸਕਣ ਖਾਣ ਵਾਸਤੇ, ਕਿਉਂਕਿ ਸਾਡਾ ਮਕਸਦ ਇਹ ਹੁੰਦਾ ਕਿ ਜਦੋਂ ਕੋਈ ਪੰਜਾਬੀ ਨੌਜਵਾਨ ਕੰਮ ਸ਼ੁਰੂ ਕਰਦਾ ਹੈ, ਕਿਤੇ ਨਾ ਐਪਰੀਸ਼ੀਏਟ ਕਰੀਏ, ਉਹਨੂੰ ਅੱਗੇ ਵੀ ਲੈ ਕੇ ਆਈਏ। ਤਾਂ ਤੁਹਾਡਾ ਆਪਣਾ ਨਾਮ ਤੇ ਨਾਲ ਦੀ ਨਾਲ ਲੋਕੇਸ਼ਨ ਦੱਸ ਦਿਓ ਜਰਾ।
ਦੇਖੋ, ਮੇਰਾ ਨਾਮ ਅਮਨਦੀਪ ਸਿੰਘ ਆ। ਵੈਸੇ ਮੈਨੂੰ PB 23 ਵਾਲੇ ਨਾਮ ਤੋਂ ਜਾਣਦੇ ਆ, ਫਤਿਹਗੜ੍ਹ ਡਿਸਟ੍ਰਿਕਟ ਦਾ ਨੰਬਰ ਆਪਣਾ PB 23 ਵਾਲੇ। ਵੈਸੇ ਹੁਣ ਆਪਣਾ ਨਾਮ ਜਿਹੜਾ ਹੋ ਗਿਆ ਰਜਿਸਟਰਡ, ਉਹ ਹੈਗਾ ਜੀ ਵਿਰਾਸਤ ਜਲੇਬੀ ਘਰ। ਤੇ ਆਪਾਂ ਹੁਣ ਹੈਗੇ ਆ ਖਰੜ ਤੋਂ ਲਾਂਡਰਾ ਰੋਡ ਜਦੋਂ ਜਾਂਦੇ ਆ, ਖਰੜ ਤੋਂ ਲਾਂਡਰਾ ਨੂੰ, ਤਾਂ ਗਿਲਕੋ 127 ਦੇ ਬਾਹਰ, ਗਿਲਕੋ 127 ਦੇ ਬਾਹਰ ਲਾਂਡਰਾ ਰੋਡ ਦੇ ਉੱਪਰ ਹੀ ਖੜੇ ਆ ਜੀ ਆਪਾਂ।
ਠੀਕ ਹੈ, ਬਿਲਕੁਲ। ਦੇਖੋ ਕਿ ਜਦੋਂ ਪੰਜਾਬੀ ਨੌਜਵਾਨ ਇਸ ਤਰੀਕੇ ਦਾ ਕੰਮਕਾਰ ਸ਼ੁਰੂ ਕਰਦਾ ਹੈ ਤਾਂ ਕਿਤੇ ਨਾ ਕਿਤੇ ਪੰਜਾਬੀਆਂ ਨੂੰ ਚਾਹੀਦਾ ਹੈ ਕਿ ਨੌਜਵਾਨ ਨੂੰ ਅੱਗੇ ਲੈ ਕੇ ਜਾਈਏ, ਕੰਮਕਾਰ ਵਧਾਈਏ। ਤਾਂ ਇਸ ਨੌਜਵਾਨ ਨੂੰ ਦੇਖ ਕੇ ਪਤਾ ਨਹੀਂ ਕਿੰਨੇ ਕੁ ਹੋਰ ਨੌਜਵਾਨ ਵੀ ਆਪਣਾ ਬਿਜ਼ਨਸ, ਆਪਣਾ ਕੰਮ ਸ਼ੁਰੂ ਕਰਨਗੇ। ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਪਰ ਬੰਦੇ ਦੀ ਸੋਚ ਛੋਟੀ ਵੱਡੀ ਹੁੰਦੀ ਹੈ। ਲੋਕ ਵਿਦੇਸ਼ਾਂ ਵਿੱਚ ਜਾ ਕੇ ਅਨੇਕਾਂ ਤਰ੍ਹਾਂ ਦੇ ਕੰਮ ਕਰਦੇ ਨੇ, ਪਰ ਇਸ ਨੌਜਵਾਨ ਨੇ ਤੁਸੀਂ ਦੇਖੋਗੇ ਵੱਖ-ਵੱਖ ਫਲੇਵਰਾਂ ਦੀਆਂ ਜਿਹੜੀਆਂ ਜਲੇਬੀਆਂ ਬਣਾ ਕੇ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚਿਆ। ਦੂਜੇ ਪਾਸੇ ਹੁਣ ਜਿਹੜੀ ਲੁੱਕ ਹੈ, ਦਿਲਜੀਤ ਵਾਲੀ ਲੁੱਕ ਹੈ, ਤੁਸੀਂ ਦੇਖੋ ਕਿ ਮੈਂ ਦੁਬਾਰਾ ਕਹਾਂਗਾ ਮੈਂ, ਅੱਗੇ ਹੋ ਜਾ ਕੈਮਰਾਮੈਨ ਨੂੰ, ਕਿ ਦਿਲਜੀਤ ਵਾਲੀ ਲੁੱਕ ਹੈ, ਉਸ ਦੇ ਲੁੱਕ ਦੇ ਵਿੱਚ ਤੁਸੀਂ ਦੇਖੋ ਕਿਵੇਂ ਜਲੇਬੀਆਂ ਜਿਹੜਾ ਸਟਾਲ ਦੇ ਉੱਤੇ ਬਣਾ ਰਿਹਾ ਹੈ ਤੇ ਲੋਕਾਂ ਦੀ ਭੀੜ ਲੱਗੀ ਹੋਈ ਹੈ ਖਾਣ ਵਾਲਿਆਂ ਦੀ ਵੀ। ਇਹ ਚੀਜ਼ ਹੁੰਦੀ ਹੈ ਕਿ ਜਦੋਂ ਪੰਜਾਬੀ ਕਿਤੇ ਖੜ ਜਾਣ ਤਾਂ ਬਾਕੀ ਫਿਰ ਰੇਹੜੀਆਂ ਫੜੀਆਂ ਆਪਣੇ ਆਪ ਹੀ ਬੰਦ ਹੋ ਜਾਂਦੀਆਂ ਨੇ, ਪਰ ਬੰਦੇ ਦੇ ਜਜ਼ਬਾ ਹੋਣਾ ਚਾਹੀਦਾ ਕੰਮ ਕਰਨ ਦਾ। ਪਰ ਜਿਸ ਤਰੀਕੇ ਨਾਲ ਇਹ ਨੌਜਵਾਨ ਨੇ ਕਿਹਾ ਕਿ ਇੱਕ ਵਾਰ ਮਨ ਟੁੱਟ ਗਿਆ ਸੀ, ਇੱਕ ਵਾਰੀ ਮਨ ਇਹ ਹੋ ਗਿਆ ਸੀ ਕਿ ਛੱਡੋ ਪਰਾਂ, ਇਹ ਕੰਮ ਕਰਨਾ ਨਹੀਂ, ਪਰ ਦੂਜੀ ਵਾਰੀ ਕਿਤੇ ਨਾ ਪੰਜਾਬੀਆਂ ਨੇ, ਲੋਕਾਂ ਨੇ ਇਹਦੀ ਬਾਂਹ ਫੜੀ ਹੈ। ਤਾਂ ਉਮੀਦ ਕਰਦੇ ਹਾਂ ਇਸ ਸਟੋਰੀ ਨਾਲ ਹੋਰ ਵੀ ਲੋਕ, ਹੋਰ ਵੀ ਨੌਜਵਾਨ ਐਪਰੀਸ਼ੀਏਟ ਹੋਣਗੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।